ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਡੀ ਐਸ ਪੀ ਸ਼ਿਵ ਦਰਸ਼ਨ ਸਿੰਘ ਵੱਲੋਂ ਪ੍ਰੈਸ ਵਾਰਤਾ ਦੌਰਾਨ ਮੇਹਟੀਆਣਾ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਬਾਰੇ ਵਿਸਤਾਰ ਸਹਿਤ ਦੱਸਿਆ।
ਹੌਲੀ ਹੌਲੀ ਹੋ ਕੇ।
ਕੌਣ ਹੈ? ਅੱਛਾ, ਸੈਣੀ ਸਾਹਿਬ।
ਅੰਦਰ ਕਰ ਲੈਣਾ ਫੋਟੋ।
ਮੈਂ ਫੋਟੋ ਇੱਥੇ ਕਰ ਲੈਣੀ ਹੈ, ਉੱਥੇ ਗੱਲ ਕਰ ਲੈਣੀ। ਅੱਛਾ, ਇੱਕ ਮਿੰਟ ਭਾਈ, ਭਾਈ, ਇੱਕ ਮਿੰਟ, ਬਸ ਇੱਕ ਮਿੰਟ।
ਪਿੱਛੇ ਕੱਢ ਦਿਓ।
ਪਿੱਛੇ ਪਿੱਛੇ ਆ ਯਾਰ, ਪਿੱਛੇ ਹੋ ਯਾਰ, ਥੋੜਾ ਜਿਹਾ ਪਿੱਛੇ।
ਹਾਂ ਯਾਰ, ਪਿੱਛੇ।
ਆ ਜਾਓ।
ਹਾਂਜੀ।
ਮੈਡਮ। ਠੀਕ।
ਲੈ ਜਾਓ, ਲੈ ਜਾਓ।
ਨਾ ਜੀ। ਪ੍ਰੈਸ मतलब सर, थोड़ा ब्रीफ करते हुए एकदम से।
ਇਹਨਾਂ ਦੇ ਸਟਾਫ ਜਿਹੜੇ ਸਬ ਇੰਸਪੈਕਟਰ ਹਰਜਿੰਦਰ ਸਿੰਘ ਹਰਜਿੰਦਰ ਸਿੰਘ ਇਹਨਾਂ ਨੇ ਜਿਹੜੀ ਬੜੀ ਮਿਹਨਤ ਕੀਤੀ ਹੈ ਜੀ। ਜਿਸ ਦਿਨ ਇਹ ਵਾਰਦਾਤ ਹੋਈ, ਉਸ ਦਿਨ ਦੇ ਲਗਾਤਾਰ ਲੱਗੇ ਸੀ ਤੇ ਬੜੀ ਮੁਸ਼ਕਲ ਨਾਲ ਇਹਨਾਂ ਬੰਦੇ ਨੂੰ ਟਰੇਸ ਕੀਤਾ। ਜੇਕਰ ਨਾ ਟਰੇਸ ਕਰਦੇ ਤੇ ਇਹਨਾਂ ਸਾਡੇ ਜ਼ਿਲ੍ਹੇ 'ਚ ਕੋਈ ਏਟੀਐਮ ਦੀ ਵੱਡੀ ਵਾਰਦਾਤ ਕਰ ਦੇਣੀ। ਕਿਉਂਕਿ ਦੋ ਵਾਰੀ ਇਹ ਕਾਮਯਾਬ ਨਹੀਂ ਹੋ ਸਕੇ, ਹੋ ਸਕਦਾ ਤੀਜੀ ਵਾਰੀ ਇਹ ਕਾਮਯਾਬ ਹੋ ਜਾਂਦੇ। ਤੇ ਜਿਹੜੀ ਸਾਡੀ ਰਾਤ ਦੀ ਪੈਟਰੋਲਿੰਗ ਚੱਲਦੀ, ਇਹਦਾ ਬੜਾ ਫਾਇਦਾ ਜੀ, ਕਿਉਂਕਿ ਉਹ ਜਦੋਂ ਇਹ ਗੱਡੀ ਬਾਹਰ ਖੜੀ ਕੀਤੀ ਉਹਨਾਂ ਨੇ, ਗੱਡੀ ਦੀਆਂ ਬਾਰੀਆਂ ਖੋਲੀਆਂ, ਜਦੋਂ ਪਤਾ ਲੱਗ ਗਿਆ ਉਹਨਾਂ ਨੂੰ ਤੇ ਉਹ ਭੱਜ ਗਏ। ਪੁਲਿਸ ਦੇ ਰੂਟੀਨ ਦੀ ਚੈਕਿੰਗ ਜਾ ਰਹੀ ਸੀ, ਪੁਲਿਸ ਨੂੰ ਵੀ ਪਤਾ ਨਹੀਂ ਸੀ ਵੀ ਇਹ ਵਾਰਦਾਤ ਕਰ। ਜੇ ਪਤਾ ਲੱਗਦਾ ਫਿਰ ਤਾਂ ਕੋਰਡਨ ਕਰਕੇ ਆਪਾਂ ਕਾਬੂ ਕਰ ਲੈਂਦੇ।
ਹਾਂਜੀ ਸਰ।
ਥਾਣਾ ਮੇਹਟੀਆਣਾ ਵੱਲੋਂ ਜਿਹੜੀ ਸੈਕੰਡ ਜਿਹੜੀ ਕਾਮਯਾਬੀ, ਸਤਨਾਮ ਸਿੰਘ ਚੌਂਕੀ ਇੰਚਾਰਜ ਵੱਲੋਂ ਜਿਹੜਾ ਇੱਕ ਟਰਾਂਸਫਾਰਮਰ ਵਿੱਚੋਂ ਰਾਤ ਨੂੰ ਜਿਹੜਾ ਤੇਲ ਚੋਰੀ ਕਰਦੇ, ਤਾਂਬਾ ਚੋਰੀ ਕਰਦੇ, ਇਹ ਵੀ ਦੋ ਮੁਕੱਦਮੇ ਸਾਡੇ ਮੇਹਟੀਆਣਾ ਥਾਣੇ ਦਰਜ ਸੀ। ਉਹਨਾਂ ਵਿੱਚ ਇੱਕ ਪੰਜੋੜਾ ਪਿੰਡ ਜਾਂ ਹੁਕੜਾ ਪਿੰਡ ਵਿੱਚ। ਤੇ ਇਹ ਵੀ ਅਸੀਂ ਜਿਹੜਾ ਵਾ ਗਰੋਹ ਬਰਸਤ ਕੀਤਾ ਵਾ। ਇਹਦੇ ਵਿੱਚ ਇੱਕ ਦੋਸ਼ੀ ਭੁਪਿੰਦਰ ਸਿੰਘ ਜਿਹੜਾ ਗ੍ਰਿਫਤਾਰ ਕੀਤਾ ਵਾ, ਜਿਹੜੇ ਰਾਤ ਨੂੰ ਜਿਹੜਾ ਟਰਾਂਸਫਾਰਮਰ ਤੇਲ ਚੋਰੀ ਕਰਦੇ ਸੀ ਤੇ ਤਾਂਬਾ ਚੋਰੀ ਕਰਕੇ ਵੇਚਦੇ ਸੀ। ਇਹਨੂੰ ਵੀ ਅਸੀਂ ਰਿਮਾਂਡ ਤੇ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਵੀ ਹੋਰ ਇਹਨਾਂ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ ਜਾਂ ਕਿਹੜੇ ਕਿਹੜੇ ਸਾਥੀ ਨਾਲ ਇਹਨਾਂ ਦੇ।
ਭੁਪਿੰਦਰ ਸਿੰਘ ਇਕੱਲਾ ਹੀ ਕਰਦਾ ਸੀ ਕਿ ਨਾਲ ਹੋਰ?
ਨਹੀਂ, ਨਾਲ ਉਹਦੇ ਸਾਥੀ ਹੈਗੇ ਆ ਜੀ। ਉਹ ਇਹਦਾ ਪਿੰਡ ਜੀ ਅਹ, ਪੰਜੌੜਾ ਪਿ- ਅਹ, ਇਹਦਾ ਪਿੰਡ ਹੈਗਾ ਜੀ ਪੰਡੋਰੀ, ਥਾਣਾ ਮੇਹਟੀਆਣਾ ਜੀ, ਤੇ ਬਾਕੀ ਸਾਥੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਹੈ। ਇਸ ਤੋਂ ਇਲਾਵਾ ਜਿਹੜਾ ਥਾਣਾ ਮੇਹਟੀਆਣਾ ਵੱਲੋਂ ਜੀ ਇੱਕ ਚਾਰ ਸੌ ਵੀਹ ਦੇ ਮੁਕੱਦਮੇ ਵਿੱਚ ਪੀਓ ਸੀ, ਉਹਨੂੰ ਗ੍ਰਿਫਤਾਰ ਕੀਤਾ ਜੀ। ਪੀਓ ਦੇ ਖਿਲਾਫ ਜਿਹੜੀ ਸਾਡੀ ਵਿਸ਼ੇਸ਼ ਮੁਹਿੰਮ ਚੱਲ ਰਹੀ ਹੈ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਨੇ। ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਜਿਹੜੇ ਭਗੌੜੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਤੇ ਉਸੇ ਲੜੀ ਤਹਿਤ ਹੀ ਜਿਹੜਾ ਇੱਕ ਅਸੀਂ ਪੀਓ ਨੂੰ ਗ੍ਰਿਫਤਾਰ ਕੀਤਾ ਵਾ। ਅੱਗੋਂ ਤੋਂ ਵੀ ਜਿਹੜਾ ਅਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਪੀਓ ਨੂੰ ਗ੍ਰਿਫਤਾਰ ਕਰਾਂਗੇ। ਟੋਟਲ ਕੋਈ ਬਾਰਾਂ ਸੌ ਦੇ ਕਰੀਬ ਪੀਓ ਨੇ ਜੀ। ਅਸੀਂ ਉਹ ਟੀਮਾਂ ਵੱਖ-ਵੱਖ ਲਗਾਤੀਆਂ। ਅੱਜ ਵੀ ਮੈਂ ਮੀਟਿੰਗ ਕੀਤੀ ਹੈ, ਮੈਂ ਉਹਦਾ ਨੋਡਲ ਅਫਸਰ ਹਾਂ ਜੀ। ਸਾਰੇ ਐਸਐਚਓ ਨਾਲ ਮੀਟਿੰਗ ਕੀਤੀ ਹੈ, ਸਪੈਸ਼ਲ ਬ੍ਰਾਂਚ ਵਗੈਰਾ ਅਹ, ਵੱਖਰੀ ਲਾਈ ਆ ਤੇ ਇਸ ਤੋਂ ਇਲਾਵਾ ਪੀਓ ਸਟਾਫ ਵੀ ਸਾਡਾ ਹੈਗਾ ਜੀ। ਅਸੀਂ ਜਿੰਨੇ ਪੀਓ ਆ, ਇਹ ਸ਼ਾਰਟ ਲਿਸਟ ਕਰ ਲਏ, ਇਹਨਾਂ ਨੂੰ ਜਲਦੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜੀ। ਇਸ ਤੋਂ ਇਲਾਵਾ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਵਿੱਢੀ ਸੀ ਮੁਹਿੰਮ, ਉਹਦੇ ਚ ਵੀ ਸਾਨੂੰ ਸਫਲਤਾ ਮਿਲੀ ਆ। ਇਹ ਅਹ, ਮੁੱਖ ਅਫਸਰ ਥਾਣਾ ਮੇਹਟੀਆਣਾ ਵੱਲੋਂ ਜਿਹੜਾ ਵਾ ਤੀਹ ਬੋਤਲਾਂ ਅੰਗਰੇਜ਼ੀ ਸ਼ਰਾਬ ਜਿਹੜੀ ਕੱਲ੍ਹ ਬਰਾਮਦ ਕੀਤੀ ਗਈ ਆ ਅਤੇ ਛੱਤੀ ਨੰਬਰ ਮੁਕੱਦਮਾ ਥਾਣਾ ਮੇਹਟੀਆਣਾ ਦਰਜ ਕਰਕੇ ਇੱਕ ਦੋਸ਼ੀ ਅਵਤਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ। ਤੇ ਤੁਹਾਨੂੰ ਪਹਿਲਾਂ ਵੀ ਕੱਲ੍ਹ ਵੀ ਬਰੀਫ ਕੀਤਾ ਪ੍ਰੈਸ ਕਾਨਫਰੰਸ ਸ਼ਾਇਦ ਸੀਆਈਏ ਵੱਲੋਂ। ਸੀਆਈਏ ਸਟਾਫ ਨੇ ਜਿਹੜਾ ਵਾ ਚੌਂਹਠ ਪੇਟੀਆਂ ਜਿਹੜੀ ਅੰਗਰੇਜ਼ੀ ਸ਼ਰਾਬ ਬਰਾਮਦ ਕੀਤੀ ਹੈ। ਤੇ ਅਸੀਂ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਨੀਤੀ ਹੈ। ਅਸੀਂ ਨਸ਼ੇ ਦੀ ਵੱਧ ਤੋਂ ਵੱਧ ਰਿਕਵਰੀ ਕਰਾਂਗੇ, ਚਾਹੇ ਕਿਸੇ ਕਿਸਮ ਦਾ ਨਸ਼ਾ ਹੋਵੇ, ਚਾਹੇ ਸ਼ਰਾਬ ਹੋਵੇ, ਹੈਰੋਇਨ ਹੋਵੇ ਜਾਂ ਅਫੀਮ ਹੋਵੇ। ਐਸਐਸਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ। ਅਸੀਂ ਆਉਣ ਵਾਲੇ ਲੋਕ ਸਭਾ ਨੂੰ ਮੁੱਖ ਰੱਖਦੇ ਹਾਂ ਤੇ ਨਸ਼ੇ ਦੀ ਵੱਧ ਤੋਂ ਵੱਧ ਰਿਕਵਰੀ ਕਰਾਂਗੇ ਤੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਾਂਗੇ।
ਦੇਖੋ, ਆ ਗਈ ਸੀ ਟੀਮ ਆ ਗਈ।